Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ DSP ਦਫ਼ਤਰ ਵਿਖੇ, ਜਿੱਥੇ ਕਿ ਅੱਜ ਅਗਰਵਾਲ ਸਭਾ ਵੱਲੋਂ DSP ਸਾਹਿਬ ਦਾ ਸਨਮਾਨਿਤ ਕਰਨ ਪਹੁੰਚੇ ਨੇ ਪ੍ਰਧਾਨ ਵਿਕਰਮ ਗਰਗ ਵਿੱਕੀ ਦੀ ਅਗਵਾਈ ਦੇ ਵਿੱਚ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ, ਤੁਹਾਨੂੰ ਦਿਖਾ ਰਹੇ ਹਾਂ ਤੇ ਹੁਣ DSP ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ। ਸਰ, ਕੀ ਕਹਿਣਾ ਚਾਹੋਗੇ, ਤੁਹਾਨੂੰ ਜਿਹੜਾ ਤੁਸੀਂ ਨਹਿਰ 'ਚ ਛਾਲ ਮਾਰ ਕੇ ਇੱਕ ਪ੍ਰਦਰਸ਼ਨਕਾਰੀ ਦੀ ਜਾਨ ਬਚਾਈ ਤੇ ਉਸ ਤੋਂ ਬਾਅਦ ਵੱਖ-ਵੱਖ ਸੰਸਥਾਵਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਅੱਜ ਅਗਰਵਾਲ ਸਭਾ ਜਿਹੜੀ ਸਾਡੀ ਹੈਗੀ ਆ ਸੁਨਾਮ, ਇਹ ਸਾਰੇ ਸਾਡੇ ਭਾਈਚਾਰਕ ਜਿਹੜੇ ਹੈਗੇ ਨੇ ਵੱਖ-ਵੱਖ ਵਪਾਰ ਮੰਡਲਾਂ ਤੋਂ ਔਰ ਅਗਰਵਾਲ ਸਭਾ ਦੇ ਸਾਰੇ ਮੋਹਤਬਰ ਪੁਰਸ਼ ਜਿਹੜੇ ਇੱਥੇ ਮੈਨੂੰ ਮਿਲਣ ਵਾਸਤੇ ਆਏ ਨੇ ਔਰ ਸਨਮਾਨਿਤ ਕਰਨ ਵਾਸਤੇ ਆਏ ਆ। ਇਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਤਾਂ ਆਪਣੀ ਡਿਊਟੀ ਦੇ ਦੌਰਾਨ ਨਾਲ ਆਪਣਾ ਫਰਜ਼ ਨਿਭਾਇਆ ਔਰ ਡਿਊਟੀ ਕੀਤੀ ਹੈ ਔਰ ਇਹ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਕਿ ਤੁਸੀਂ ਇੱਕ ਟੀਚਰ ਦੀ, ਇੱਕ ਪਰਿਵਾਰ ਦਾ ਚਿਰਾਗ ਬੁਝਣ ਤੋਂ ਬਚਾਇਆ ਔਰ ਬੱਚੇ ਦੀ ਜ਼ਿੰਦਗੀ ਬਚਾਈ ਹੈ। ਉਸ ਚੀਜ਼ ਨੂੰ ਲੈ ਕੇ ਸਾਰੇ ਬੰਦੇ ਜਿਹੜੇ ਨੇ ਮੇਰਾ ਮਾਣ ਸਨਮਾਨ ਕਰਨ ਵਾਸਤੇ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜੋ ਮੈਂ ਤਾਂ ਆਪਣੀ ਡਿਊਟੀ ਦਾ ਫਰਜ਼ ਨਿਭਾਉਂਦਿਆਂ ਹੋਇਆਂ ਇਹਨਾਂ ਨੇ ਮੈਨੂੰ ਆ ਕੇ ਇੰਨਾ ਪਿਆਰ ਦਿੱਤਾ।
ਕੀ ਕਹਿਣਾ ਚਾਹੋਗੇ, ਅੱਜ DSP ਸਾਹਿਬ ਦਾ ਸਨਮਾਨ ਕਰਨ ਪਹੁੰਚੇ?
ਮੈਂ ਅਗਰਵਾਲ ਸਭਾ ਸੁਨਾਮ ਵੱਲੋਂ, ਸਾਰੇ ਸਾਡੇ ਮੋਹਤਬਰ ਸਾਡੇ ਪਦਾਧਿਕਾਰੀ ਆਏ ਹੋਏ ਨੇ, ਸਾਰੇ ਸੁਨਾਮ ਦੀ ਅਗਰਵਾਲ ਸਭਾ ਮੇਰੇ ਨਾਲ ਹੈ। ਮੈਂ ਅੱਜ DSP ਸਾਹਿਬ ਦਾ ਅਸੀਂ ਸਾਰੀ ਸਭਾ ਸਨਮਾਨ ਕਰਨ ਆਈ। ਇਹਨਾਂ ਨੇ ਜਿਹੜਾ ਕੰਮ ਕੀਤਾ ਹੈ, ਇੱਕ ਸ਼ੂਰਵੀਰ ਅਵਾਰਡ ਅਸੀਂ ਆਪਣੀ ਸਭਾ ਵੱਲੋਂ ਜਿਹੜਾ ਸ਼ੂਰਵੀਰ ਅਵਾਰਡ ਜਿਹੜਾ ਹੈਗਾ, ਉਹ DSP ਸਾਹਿਬ ਨੂੰ ਦਿੱਤਾ ਹੈ। ਮਤਲਬ ਇਹੋ ਜਿਹੇ DSP ਮਤਲਬ ਸਾਡੇ ਸੁਨਾਮ ਵਾਸਤੇ ਕੀ ਪੂਰੇ ਪੰਜਾਬ ਵਾਸਤੇ, ਪੂਰੇ ਹਲਕੇ ਵਾਸਤੇ, ਮਤਲਬ ਜਿਹੜੀ ਇਹਨਾਂ ਨੇ ਡਿਊਟੀ ਕਹਿ ਰਹੇ ਨੇ ਨਿਭਾਈ ਹੈ, ਆਪਣੀ ਜਾਨ ਨੂੰ ਜੋਖਿਮ, ਦੇਖੋ ਪੁਲਿਸ ਵਾਲੇ ਨੇ ਜਾਨ ਜੋਖਿਮ 'ਚ ਦੇ ਕੇ ਇਹਨਾਂ ਨੇ ਜਿਹੜਾ ਕੰਮ ਕੀਤਾ ਹੈ, ਉਹ ਬਹੁਤ ਹੀ ਸਰਾਹਨੀय ਕੰਮ ਹੈ, ਜਿਹੜਾ ਕਿ ਇਹ ਪੂਰੇ ਸਮਾਜ ਦੇ ਵਿੱਚ ਇਹਨਾਂ ਨੇ ਜਿਹੜਾ ਨਾਮ ਕੀਤਾ। ਵੱਖ-ਵੱਖ ਸੰਸਥਾਵਾਂ, ਅਸੀਂ ਵੀ ਆਪਣੀ ਸੰਸਥਾ ਵੱਲੋਂ, ਪੂਰੇ ਸੁਨਾਮ ਵੱਲੋਂ, ਪੂਰੇ ਉਹਦੇ ਵੱਲੋਂ ਇਹਨਾਂ ਨੂੰ ਸਨਮਾਨਿਤ ਕਰਨ ਆਏ ਹਾਂ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਸਾਡੇ ਐਂ ਸਹਿਯੋਗ ਸਾਡੇ ਨਾਲ ਦਿੰਦੇ ਰਹਿਣ। ਧੰਨਵਾਦ।
ਕੀ ਕਹਿਣਾ ਚਾਹੋਗੇ, ਅੱਜ DSP ਸਾਹਿਬ ਦਾ ਅਗਰਵਾਲ ਸਭਾ ਸਨਮਾਨ ਕਰਨ ਆਈ ਹੈ, ਕੀ ਕਹਿਣਾ ਚਾਹੋਗੇ?
DSP Sunam ਨੇ ਜੋ ਧੂਰੀ ਵਿਖੇ ਇੱਕ ਟੀਚਰ ਦੀ ਜਾਨ ਬਚਾ ਕੇ ਜੋ ਮਾਨਵਤਾ ਦਾ ਕੰਮ ਕੀਤਾ ਹੈ, ਉਹ ਸ਼ਾਇਦ ਹਿਸਟਰੀ 'ਚ ਇੱਕ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ, ਕਿਉਂਕਿ ਇਸ ਉਮਰ ਦੇ ਵਿੱਚ ਤੇ ਬੀਇੰਗ ਏ ਬੜੇ ਪੁਲਿਸ ਆਫੀਸਰ ਹੋਣ ਦੇ ਨਾਤੇ ਇਹੋ ਜਿਹੇ ਕੰਮ ਤੁਹਾਨੂੰ ਰੇਅਰ ਤੋਂ ਰੇਅਰ ਦੇਖੇ ਜਾਣਗੇ, ਜਿੱਥੇ ਕੋਈ ਇਹੋ ਜਿਹਾ ਆਫੀਸਰ ਆਪਣੀ ਜਾਨ ਤੇ ਖੇਲ ਕੇ ਕਿਸੇ ਉਸ ਮਾਸੂਮ ਦੀ ਜਾਨ ਨੂੰ ਬਚਾ ਰਿਹਾ ਸੀ, ਜਿਹਦੇ ਨਾਲ ਪਰਿਵਾਰ ਜੁੜਿਆ ਹੋਇਆ ਸੀ ਔਰ ਉਹਨਾਂ ਦੀ ਫੈਮਿਲੀ ਜੁੜੀ ਹੋਈ ਸੀ। ਤੇ DSP ਸਾਹਿਬ ਨੇ ਆਪਣੀ ਉਮਰ ਦਾ ਤਕਾਜ਼ਾ ਨਹੀਂ ਦੇਖਿਆ, ਆਪਣੇ ਰੈਂਕ ਨਹੀਂ ਦੇਖਿਆ, ਇਮੀਡੀਏਟਲੀ ਕੁੱਦ ਕੇ ਉਸ ਟੀਚਰ ਦੀ ਜਾਨ ਬਚਾਈ। ਤੇ ਸਾਡੇ ਲਈ ਵੱਡੀ ਗੱਲ ਹੈ ਕਿ ਸਾਡੇ ਸੁਨਾਮ ਦੇ ਉਹ DSP rank ਤੇ ਲੱਗੇ ਹੋਏ ਨੇ ਔਰ ਬੀਇੰਗ ਅਗਰਵਾਲ ਸਭਾ ਦੇ ਅਸੀਂ ਮੈਂਬਰ ਹੋਣ ਦੇ ਨਾਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਅੱਜ ਅਸੀਂ ਉਹਨਾਂ ਨੂੰ ਸ਼ੂਰਵੀਰ ਦੇ ਨਾਂ ਤੇ, ਜਿਹਨਾਂ ਸ਼ੂਰਵੀਰ ਅਵਾਰਡ ਦੇ ਨਾਂ ਤੇ ਉਹਨਾਂ ਨੂੰ ਸਨਮਾਨ ਕਰ ਰਹੇ ਹਾਂ। ਸੁਨਾਮ ਲਈ ਇੱਕ ਵੱਡੀ ਗੱਲ ਹੈ ਤੇ ਸਾਨੂੰ ਉਮੀਦ ਹੈ ਕਿ ਇਹੋ ਜਿਹੇ ਜਿਹੜੇ ਆਫੀਸਰ ਨੇ, ਇਹ ਸਮਾਜ ਦੀ ਇਸੇ ਤਰੀਕੇ ਨਾਲ ਮਦਦ ਕਰਦੇ ਰਹਿਣਗੇ ਔਰ ਲੋਕਾਂ ਲਈ ਕੰਮ ਕਰਦੇ ਰਹਿਣਗੇ। ਧੰਨਵਾਦ ਜੀ।